ਤੇ ਜਦੋਂ ਨੌਵਾਂ ਮਹੀਨਾ ਚੜ੍ਹ ਪੈਂਦਾ, ਉਦੋਂ ਵੀ ਮਾਂ ਨੂੰ ਖੁਰਾਕ ਦੇਈਦੀ ਹੈ।
ਹੂੰ। ਅੱਛਾ।
ਨੌਵੇਂ ਮਹੀਨੇ ਜਿਹੜੀ ਅੱਠਵੇਂ ਮਹੀਨੇ ਦੀ ਖੁਰਾਕ ਹੈ, ਉਹ ਬੱਚੇ ਦੀ ਹੈ ਅੱਠਵੇਂ ਤੱਕ, ਤੇ ਜਿਹੜੀ ਨੌਵੇਂ ਮਹੀਨੇ ਦੀ ਖੁਰਾਕ ਹੈ, ਉਹ ਮਾਂ ਦੀ ਹੈ।
ਹੂੰ। ਅੱਛਾ, ਉਹ ਮਾਂ ਨੂੰ ਲੱਗਦੀ ਹੈ।
ਉਹ ਮਾਂ ਦੀ ਖੁਰਾਕ ਹੈ।
ਜਿਹੜਾ ਪਹਿਲੇ 8 ਮਹੀਨੇ ਮਾਂ ਨੇ ਖਾਧਾ, ਉਹ ਬੱਚੇ ਨੂੰ ਲੱਗਣਾ ਵਾ, ਤੇ ਜਿਹੜਾ ਨੌਵੇਂ 'ਚ ਮਾਂ ਨੇ ਖਾਧਾ, ਉਹਦੇ ਸਰੀਰ ਨੂੰ।
ਹਾਂਜੀ। ਉਹ ਮਾਂ ਦੀ ਖੁਰਾਕ ਹੈ।
ਹੂੰ।
ਹਾਂਜੀ, ਉਹ ਮਾਂ ਦੀ ਖੁਰਾਕ।
ਅੱਛਾ। ਤੇ ਪਰ ਤੁਸੀਂ ਮਤਲਬ ਕੀ ਕਹਿੰਦੇ ਵੀ ਚੰਗਾ ਖਾਓ, ਚੰਗਾ ਖਾਣਾ ਖਾਓ।
ਚੰਗਾ ਖਾਣਾ, ਹਾਂ, ਚੰਗਾ ਖਾਓ। ਜਦੋਂ ਉਹ ਦਵਾਈਆਂ ਦੇਈ ਜਾਂਦੇ ਆ ਨਾ, ਤੇ ਉਹਦੇ ਨਾਲ ਬੱਚੇ ਨੂੰ ਪੈ ਜਾਂਦੀ ਗਰਮੀ, ਉਹਨੂੰ ਹੋ ਜਾਂਦਾ ਪੀਲੀਆ।
ਹੂੰ।
ਪੀਲੀਆ ਕਿਉਂ ਹੋਣ ਡਿਆ ਬੱਚਿਆਂ ਨੂੰ? ਇਸੇ ਕਰਕੇ ਹੋਣ ਡਿਆ ਪੀਲੀਆ ਬੱਚਿਆਂ ਨੂੰ ਵੀ ਦਵਾਈਆਂ ਖਾਈ ਜਾਣੀਆਂ ਨੇ, ਖੁਰਾਕ ਉਹਨਾਂ ਦੇਣੀ ਨਹੀਂ, ਦੁੱਧ ਨਹੀਂ ਪੀਣਾ, ਆਹ ਨਹੀਂ ਖਾਣਾ, ਆਹ ਨਹੀਂ ਖਾਣਾ।
ਹੂੰ। ਹੂੰ।
ਅਸੀਂ ਆਉਂਦੇ ਹਾਂ ਵੀ ਸਭ ਕੁਛ ਖਾਓ। ਕਈ ਘਰ ਉੱਦਾਂ ਦੇ ਵੀ ਹੈ ਜਿਨ੍ਹਾਂ ਨੂੰ ਅਸੀਂ ਪਹਿਲਾਂ ਟ੍ਰੇਨਿੰਗ ਦੇ ਦਿੰਦੇ ਹਾਂ ਨਾ, ਇੱਦਾਂ ਦੀ ਫੀਡ ਦੇ ਦਿੰਦੇ ਹਾਂ ਨਾ, ਉਹਨਾਂ ਦੇ ਬੱਚਿਆਂ ਨੂੰ ਪੀਲੀਆ ਵੀ ਨਹੀਂ ਹੁੰਦਾ।
ਹੂੰ। ਹੂੰ। ਅੱਛਾ।
ਹਾਂਜੀ, ਉਹਨਾਂ ਦੇ ਬੱਚਿਆਂ ਨੂੰ ਪੀਲੀਆ ਨਹੀਂ ਹੁੰਦਾ।
ਹੂੰ।
ਉਹ ਖੁਰਾਕ ਦੇ ਨਾਲ ਉਹ ਸਗੋਂ ਹੁਸ਼ਿਆਰ ਹੁੰਦੇ ਆ।
ਅੱਛਾ, ਬੱਚੇ।
ਹਾਂਜੀ ਹਾਂਜੀ।
ਉੱਦਾਂ ਅੱਜ ਦੇ ਟਾਈਮ 'ਚ ਜਿਹੜੇ ਬੱਚੇ ਪੈਦਾ ਹੋ ਰਹੇ ਆ, ਜਾਂ ਤਾਂ ਕੀ ਮੇਨ ਮੇਨ ਮੁਸ਼ਕਲਾਂ ਬੀਬੀਆਂ ਨੂੰ ਕੀ ਆਉਣ ਡੀਆਂ?
ਜਿਹੜੀਆਂ ਤੁਹਾਡੇ ਕੋਲ ਨੇ ਨਾ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਤੇ ਕਈਆਂ ਥਾਵਾਂ 'ਤੇ ਜਾਈਦਾ ਵਾ, ਕਈ ਥਾਵਾਂ ਦੇ ਜਿਨ੍ਹਾਂ ਦੇ ਕੇਸ ਹੋਏ ਦੇ, ਜਿਹੜੇ ਅਸੀਂ ਛੱਡੇ ਦੇ ਅਸੀਂ ਕਰਨੇ ਆ ਨਾ, ਸੰਭਾਲਨੇ ਆ ਨਾ, ਉਹਨਾਂ ਨੇ ਪੱਟੀ ਨਹੀਂ ਕਰਨੀ, ਉਹਨਾਂ ਜ਼ਖਮ ਨਹੀਂ ਧੋਣਾ, ਦਵਾਈ ਨਹੀਂ ਲਾਉਣੀ।
ਹੂੰ। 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 ਅੱਛਾ।
ਉਹ ਕਹਿੰਦੀਆਂ ਅਸੀਂ ਦਵਾਈ ਨਹੀਂ ਲਾ ਸਕਦੀਆਂ।
ਹੂੰ।
ਅਸੀਂ ਕਹਿੰਦੇ ਹਾਂ ਵੀ ਅਸੀਂ ਦਵਾਈ ਲਾਵਾਂਗੇ, ਅਸੀਂ ਦਵਾਈ ਲਾਵਾਂਗੇ, ਅਸੀਂ ਤੁਹਾਡੀ ਪੱਟੀ ਵੀ ਕਰਾਂਗੇ, ਅਸੀਂ ਤੁਹਾਡੀ ਧੁਆਈ ਵੀ ਕਰਨੀ ਹੈ, ਸਾਰੇ ਕੰਮ ਕਰਾਂਗੇ।
ਕਈ ਦਾਈਆਂ। ਹੂੰ।
ਤਾਂ ਫੇਰ ਤੁਹਾਨੂੰ ਜਦੋਂ ਧੀ ਪੁੱਤਰ ਉੱਠ ਕੇ ਤੁਰ ਪਿਆ ਨਾ ਘਰ ਬਾਰ, ਫੇਰ ਹੀ ਅਸੀਂ ਤੁਹਾਡੇ ਘਰੋਂ ਜਾਣਾ।
ਹੂੰ, ਵੀ ਪੂਰੀ ਕੇਅਰ ਤੁਸੀਂ ਕਰਨੀ ਆ ਉਹਨਾਂ ਦੀ।
ਤੇ ਹਾਂ, ਹਾਂਜੀ ਹਾਂਜੀ।